ਸ਼ਹਿਦ ਲਾ ਕੇ ਉੱਪਰੋਂ ਕਾਲੀ ਮਿਰਚ ਪਾ ਕੇ ਖਾ ਲੋ ਸੰਘਾੜੇ, ਸਰਦੀਆਂ ਸਰਦੀਆਂ ਲਓਗੇ ਫੁੱਲ ਨਜ਼ਾਰੇ।
ਪੰਜੀਰੀ ਨਾਲੋਂ ਕਈ ਗੁਣਾ ਵੱਧ ਕੇ ਤਾਕਤਵਰ, ਕਈ ਗੁਣਾ ਵੱਧ ਕੇ ਤੁਹਾਡੀ ਐਨਰਜੀ, ਕਈ ਗੁਣਾ ਵੱਧ ਕੇ ਜਿਹੜੇ ਤੁਹਾਨੂੰ ਮਿਨਰਲ ਚਾਹੀਦੇ ਆ ਉਹ ਦੇ ਸਕਦੇ ਆ। ਇਹ ਬਹੁਤ ਹੀ ਸਸਤੇ ਸੌਦੇ 'ਚ ਸੰਘਾੜੇ। ਜੇ ਅੱਜ ਇਹਦੇ ਗੁਣ ਨਾਲ ਵੇਖੀਏ ਤਾਂ ਇਹ ਬਹੁਤ ਵਧੀਆ ਤੋਂ ਵਧੀਆ ਮਹਿੰਗੇ ਫਰੂਟ, ਬਹੁਤ ਵਧੀਆ ਤੋਂ ਵਧੀਆ ਵੈਜੀਟੇਬਲ ਸਬਜ਼ੀਆਂ ਦੇ ਨਾਲੋਂ ਜ਼ਿਆਦਾ ਐਂਟੀਆਕਸੀਡੈਂਟਲ ਜਿਹੜੇ ਇਹਦੇ ਵਿੱਚ ਪਾਏ ਜਾਂਦੇ ਆ। ਕਿਉਂਕਿ ਇਹ ਇਹ ਮੈਂ ਗੱਲ ਕਰਾਂ, ਇਹ ਫਰੂਟ ਨਹੀਂ, ਇਹ ਫਰੂਟਾਂ ਦਾ ਪਿਓ ਆ।
ਜਿਹੜਾ ਖਾਊ ਸੰਘਾੜੇ ਉਹ ਕੱਢੂਗਾ ਸਰੀਰ ਦੇ ਵਿੱਚੋਂ ਚੰਗਿਆੜੇ।
ਕਿਆ ਬਾਤ ਹੈ, ਚੰਗਿਆੜੇ ਕਢਾ ਦੂਗਾ ਜੀ ਇਹ।
ਬਿਲਕੁਲ ਜੀ ਬਿਲਕੁਲ। ਔਰ ਕਢਾਏਗਾ ਕਿੰਨੇ ਟਾਈਮ 'ਚ? ਪਹਿਲੇ ਸੱਤ ਦਿਨਾਂ ਦੇ ਵਿੱਚ। ਜਿਹੜਾ ਸੱਤ ਦਿਨ ਸਾਡੇ ਕਹਿਣ ਮੁਤਾਬਕ ਸੰਘਾੜੇ ਖਾ ਗਿਆ, ਉਹਨੂੰ ਵੀਕਨੈਸ ਦਾ ਨਾਮ ਭੁੱਲ ਜਾਏਗਾ ਕਿ ਸਰੀਰ ਦੇ ਵਿੱਚ ਵੀਕਨੈਸ ਵੀ ਹੁੰਦੀ ਹੈ।
ਜਿਨ੍ਹਾਂ ਨੇ ਆਪਣੀ ਵੀਡੀਓ ਪੂਰੀ ਧਿਆਨ ਨਾਲ ਸੁਣ ਲਈ, ਉਸ ਉਹਨਾਂ ਦੇ ਘਰੇ ਸੰਘਾੜੇ ਨਹੀਂ ਸਿਆਲ ਸਾਲ ਮੁੱਕਣਗੇ। ਬਦਾਮ ਭਾਵੇਂ ਮੁੱਕ ਜਾਣ, ਕਾਜੂ ਭਾਵੇਂ ਮੁੱਕ ਜਾਣ, ਪਰ ਸੰਘਾੜੇ ਨਹੀਂ ਮੁੱਕਣਗੇ, ਕਿਉਂਕਿ ਬਦਾਮਾਂ ਨੇ ਕਾਜੂਆਂ ਨੇ ਜਿਹੜਾ ਰਿਜ਼ਲਟ ਦੇਣਾ ਉਹ ਅਲੱਗ ਆ, ਪਰ ਜਿਹੜਾ ਸੰਘਾੜਿਆਂ ਨੇ ਰਿਜ਼ਲਟ ਦੇਣਾ ਪਹਿਲਾਂ ਹੀ ਸੱਤ ਦਿਨ ਚ ਨਜ਼ਾਰੇ ਲੈਣੇ ਸ਼ੁਰੂ ਕਰ। ਜਿਨ੍ਹਾਂ ਨੂੰ ਥਾਇਰਾਇਡ ਹਾਈਪੋ ਆ, ਹਾਈਪੋਥਾਇਰਾਇਡ, ਉਹਨਾਂ ਵਾਸਤੇ ਇਹ ਰਾਮਬਾਣ ਹੈ, ਕਿਉਂਕਿ ਇਹਨਾਂ ਵਿੱਚ ਜਿਹੜੀ ਆਇਓਡੀਨ ਪਾਈ ਜਾਂਦੀ ਆ ਉਹ ਹਾਈਪੋਥਾਇਰਾਇਡ ਨੂੰ ਬੈਲੈਂਸ ਕਰਨ ਦੇ ਵਿੱਚ ਹੈਲਪ ਕਰਦੀ ਆ। ਜਿਹੜਾ ਬਲੱਡ ਪ੍ਰੈਸ਼ਰ ਦਾ ਪੇਸ਼ੈਂਟ ਆ ਉਹਦੇ ਵਾਸਤੇ ਬਹੁਤ ਹੀ ਵਧੀਆ ਇਹ ਕੰਮ ਕਰੇਗਾ। ਔਰ ਇਹ ਸੰਘਾੜੇ ਤੁਹਾਡੇ ਮੋਟਾਪੇ ਨੂੰ ਵੀ ਕੰਟਰੋਲ ਕਰਨਗੇ। ਜਿਨ੍ਹਾਂ ਦੇ ਅੰਦਰ ਸਪਰਮ ਕਾਊਂਟ ਘਟ ਰਹੇ ਆ, ਜਿਹੜੇ ਸੰਘਾੜੇ ਖਾਣਗੇ ਉਹਨਾਂ ਦੇ ਸਪਰਮ ਕਾਊਂਟ ਔਰ ਉਹਨਾਂ ਦੀ ਜਨਰਲ ਵੀਕਨੈਸ ਨੂੰ ਵੀ ਕੰਟਰੋਲ ਕਰਨਗੇ।
ਫਿਰ ਜਿਹਨਾਂ ਕੋਲ ਟਾਈਮ ਨਹੀਂ ਹੁੰਦਾ, ਸੰਘਾੜੇ ਕਈ ਵਾਰ ਅਵੇਲੇਬਿਲਟੀ ਹੁੰਦੀ ਹੈ, ਕਈ ਵਾਰ ਨਹੀਂ ਹੁੰਦੀ, ਤੇ ਫਿਰ ਉਹ ਮਾਮਲੇ 'ਚ ਤੁਸੀਂ ਕੀ ਸੁਜੈਸਟ ਕਰੋਗੇ?
ਉਹਨਾਂ ਵਾਸਤੇ ਫਿਰ ਸਰਦੀਆਂ ਵਾਲਾ ਬ੍ਰਹਮ ਅਸਤਰ ਤਿਆਰ।
ਸ਼ਹਿਦ ਲਾ ਕੇ ਉੱਪਰੋਂ ਕਾਲੀ ਮਿਰਚ ਪਾ ਕੇ ਖਾ ਲੋ ਸੰਘਾੜੇ, ਸਰਦੀਆਂ ਸਰਦੀਆਂ ਲਓਗੇ ਫੁੱਲ ਨਜ਼ਾਰੇ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਅੱਜ ਤੁਹਾਨੂੰ ਸੰਘਾੜੇ ਖਾਣ ਦਾ ਉਹ ਤਰੀਕਾ, ਉਹ ਫਾਰਮੂਲਾ, ਉਹ ਢੰਗ ਅਸੀਂ ਤੁਹਾਡੇ ਨਾਲ ਸ਼ੇਅਰ ਕਰਨ ਵਾਲੇ ਹਾਂ, ਜਿਸ ਤੋਂ ਬਾਅਦ ਤੁਸੀਂ ਸੰਘਾੜਿਆਂ ਵਾਲੀ ਰੇਹੜੀ ਨੂੰ ਲੱਭਦੇ ਫਿਰੋਗੇ। ਇਹ ਗੱਲ ਮੈਂ ਨਹੀਂ ਕਹਿ ਰਿਹਾ, ਇਹ ਗੱਲ ਕਹਿ ਰਹੇ ਨੇ ਨਾਗੀ ਕਟਾਰੀਆ ਇਲੈਕਟ੍ਰੋ ਹੋਮਿਓਪੈਥੀ ਸੈਂਟਰ ਦੇ ਡਾਕਟਰ ਡਾਕਟਰ ਗੁਰਬਖਸ਼ ਸਿੰਘ ਨਾਗੀ ਸਾਹਿਬ ਤੇ ਡਾਕਟਰ ਕਰਨ ਕਟਾਰੀਆ ਜੀ। ਅਸੀਂ ਸ਼ੁਰੂਆਤ ਹੈਗੀ ਹੈ ਹਮੇਸ਼ਾ ਦੀ ਤਰ੍ਹਾਂ ਡਾਕਟਰ ਗੁਰਬਖਸ਼ ਸਿੰਘ ਨਾਗੀ ਕੋਲੋਂ ਕਰਦੇ ਹਾਂ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਬਿਲਕੁਲ, ਸਭ ਤੋਂ ਪਹਿਲਾਂ haqeeqat TV Punjabi ਦਾ ਬਹੁਤ ਬਹੁਤ ਧੰਨਵਾਦ, ਜਿਨੇ ਇੱਕ ਵਾਰ ਫਿਰ ਸਾਨੂੰ ਸਾਡੇ ਪਿਆਰ ਭਰੇ ਦਰਸ਼ਕਾਂ ਦੇ ਰੂਬਰੂ ਕੀਤਾ।
ਡਾਕਟਰ ਸਾਹਿਬ, ਇਹ ਤਾਂ ਟੇਸਟ ਹੀ ਬਿਲਕੁਲ ਡਿਫਰੈਂਟ ਹੋ ਗਿਆ। ਮਤਲਬ ਇਸ ਤਰ੍ਹਾਂ ਸੰਘਾੜਾ ਤੇ ਅਸੀਂ ਸਰਦੀ 'ਚ ਚਲੋ ਖਾਂਦੇ ਹਾਂ, ਪਰ ਇਹ ਕਿਹੜਾ ਤਰੀਕਾ ਨਵਾਂ?
ਆ ਫਰੂਕੀ ਸਾਹਿਬ, ਅੱਜ ਇਹ ਚੀਜ਼ ਦੀ ਦੇਖੋ ਕੀ ਹੁੰਦਾ ਕਿ ਅੱਗੇ ਨਾ ਹਰੇਕ ਘਰ ਦੇ ਵਿੱਚ ਨਾ ਜਿਹੜਾ ਉਹਨਾਂ ਦਾ ਬਜਟ ਸੀ ਬਹੁਤ ਵਧੀਆ ਸੀ, ਮਤਲਬ ਕਿ ਉਹਦੇ ਖਰਚੇ ਜਿਹੜੇ ਲੋੜ ਅਨੁਸਾਰ ਚੱਲਦੇ ਸੀ ਤੇ ਔਰ ਇਨਕਮ ਵੀ ਠੀਕ ਸੀ, ਖਰਚੇ ਘੱਟ ਸੀ, ਇਨਕਮ ਜ਼ਿਆਦਾ ਸੀ। ਤੇ ਉਹ ਹਰੇਕ ਬੰਦਾ ਘਰ ਦੇ ਵਿੱਚ ਨਾ ਜਦੋਂ ਸਿਆਲ ਸ਼ੁਰੂ ਹੁੰਦਾ ਸੀ ਦੇਸੀ ਘਿਓ, ਬਦਾਮ, ਗਿਰੀਆਂ, ਕਾਜੂ ਪਾ ਕੇ ਪੰਜੀਰੀ ਬਣਾਉਂਦਾ ਸੀ।
ਠੀਕ ਹੈ।
ਅੱਜ ਕੀ ਹੋ ਗਿਆ, ਅੱਜ ਨਾ ਖਰਚੇ ਬਹੁਤ ਜ਼ਿਆਦਾ ਵੱਧ ਗਏ ਔਰ ਉਹ ਹਰੇਕ ਬੰਦਾ ਪੰਜੀਰੀ ਨਹੀਂ ਬਣਾ ਸਕਦਾ।
ਹੂੰ
ਪਰ ਅੱਜ ਇੱਕ ਚੀਜ਼ ਸੋਚੀ, ਜੇ ਉਹ ਪੰਜੀਰੀ ਨਹੀਂ ਖਾ ਸਕਦਾ ਪਰ ਪੰਜੀਰੀ ਨਾਲੋਂ ਕਈ ਗੁਣਾ ਵੱਧ ਕੇ ਤਾਕਤਵਰ, ਕਈ ਗੁਣਾ ਵੱਧ ਕੇ ਤੁਹਾਡੀ ਐਨਰਜੀ, ਕਈ ਗੁਣਾ ਵੱਧ ਕੇ ਜਿਹੜੇ ਤੁਹਾਨੂੰ ਮਿਨਰਲ ਚਾਹੀਦੇ ਆ ਉਹ ਦੇ ਸਕਦੇ ਆ। ਇਹ ਬਹੁਤ ਹੀ ਸਸਤੇ ਸੌਦੇ 'ਚ ਸੰਘਾੜੇ।
ਕੀ ਬਾਤ ਹੈ, ਕੀ ਬਾਤ ਹੈ। ਜੀ ਜੀ ਜੀ।
ਅੱਜ ਅੱਜ ਆਪਾਂ ਗੱਲ ਕਰਨ ਲੱਗੇ ਸੰਘਾੜਿਆਂ ਦੀ, ਕਿਉਂਕਿ ਦੇਖੋ ਇੱਕੋ ਚੀਜ਼ ਸਾਡੇ ਨਾਲ ਇੱਕ ਨਾ ਮਾਨਸਿਕਤਾ ਹੁੰਦੀ ਕਿ ਜਿਹੜੀ ਚੀਜ਼ ਸਾਨੂੰ ਸਸਤੀ ਮਿਲੇ ਨਾ ਅਸੀਂ ਉਹਨੂੰ ਛੇਤੀ ਦੇਖਦੇ ਨਹੀਂ। ਪਰ ਜੇ ਇਹਦੇ ਗੁਣਾਂ ਤੇ ਜਾਈਏ, ਜੇ ਅੱਜ ਇਹਦੇ ਗੁਣ ਨਾਲ ਵੇਖੀਏ ਤਾਂ ਇਹ ਬਹੁਤ ਵਧੀਆ ਤੋਂ ਵਧੀਆ ਮਹਿੰਗੇ ਫਰੂਟ, ਬਹੁਤ ਵਧੀਆ ਤੋਂ ਵਧੀਆ ਵੈਜੀਟੇਬਲ ਸਬਜ਼ੀਆਂ ਦੇ ਨਾਲੋਂ ਜ਼ਿਆਦਾ ਐਂਟੀਆਕਸੀਡੈਂਟਲ ਜਿਹੜੇ ਇਹਦੇ ਵਿੱਚ ਪਾਏ ਜਾਂਦੇ ਆ।
ਕੀ ਬਾਤ ਹੈ ਜੀ ਜੀ ਅਸੀਂ ਸਮਝਾਂਗੇ ਕਿਹੜੀਆਂ ਕਿਹੜੀਆਂ ਚੀਜ਼ਾਂ ਇਹਨਾਂ ਸੰਘਾੜਿਆਂ ਦੇ ਵਿੱਚ ਨੇ। ਅੱਛਾ, ਸਾਡੇ ਨਾਲ ਡਾਕਟਰ ਕਰਨ ਕਟਾਰੀਆ। ਕਟਾਰੀਆ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ। ਸਭ ਤੋਂ ਪਹਿਲਾਂ ਫਰੂਕੀ ਸਾਹਿਬ ਤੁਹਾਡਾ ਔਰ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਕਰਦਾ ਸਾਰੇ ਚੜ੍ਹਦੀ ਕਲਾ 'ਚ ਹੋਣਗੇ ਔਰ ਤੰਦਰੁਸਤ ਹੋਣਗੇ। ਜਿੰਨੀਆਂ ਵੀਡੀਓ, ਜਿੰਨੇ ਨੁਸਖੇ ਅੱਜ ਤੱਕ ਲੈ ਕੇ ਆਏ ਆ, ਦਰਸ਼ਕ ਉਹਨਾਂ ਦਾ ਫਾਇਦਾ ਲੈ ਰਹੇ ਹੋਣਗੇ।
ਜੀ ਜੀ। ਅੱਛਾ, ਮਤਲਬ ਤੁਸੀਂ ਗੱਲ ਇਹ ਗੱਲ ਕਹਿ ਰਹੇ ਹੋ ਕਿ ਜਿਹੜਾ ਮਤਲਬ ਸ਼ਹਿਦ ਲਾ ਕੇ ਕਾਲੀ ਮਿਰਚ ਪਾ ਕੇ ਖਾਊ ਸੰਘਾੜੇ, ਸਰਦੀਆਂ ਸਰਦੀਆਂ ਲਊਗਾ ਫੁੱਲ ਨਜ਼ਾਰੇ, ਕਿਵੇਂ ਲਏਗਾ?
ਫਰੂਕੀ ਸਾਹਿਬ, ਤੁਸੀਂ ਤਾਂ ਇਹ ਗੱਲ ਕਹਿ ਰਹੇ ਹੋ ਔਰ ਮੈਂ ਤੁਹਾਨੂੰ ਕਹਿ ਰਿਹਾ, ਜਿਹੜਾ ਖਾਊ ਸੰਘਾੜੇ ਉਹ ਕੱਢੂਗਾ ਸਰੀਰ ਦੇ ਵਿੱਚੋਂ ਚੰਗਿਆੜੇ।
ਕੀ ਬਾਤ ਹੈ, ਚੰਗਿਆੜੇ ਕਢਾ ਦੂਗਾ ਜੀ ਇਹ।
ਬਿਲਕੁਲ ਜੀ ਬਿਲਕੁਲ। ਔਰ ਕਢਾਏਗਾ ਕਿੰਨੇ ਟਾਈਮ 'ਚ? ਪਹਿਲੇ ਸੱਤ ਦਿਨਾਂ ਦੇ ਵਿੱਚ ਸਰੀਰ ਦੇ ਵਿੱਚੋਂ ਇਸ ਤਰ੍ਹਾਂ ਚੰਗਿਆੜੇ ਨਿਕਲਣਗੇ, ਜਿਹੜਾ ਸਰੀਰ ਬੁੱਝਿਆ ਪਿਆ ਸੀਗਾ ਉਹ ਜਗਣ ਲੱਗ ਜਾਏਗਾ।
ਕੀ ਬਾਤ, ਹੂੰ
ਔਰ ਜਗੇਗਾ ਕਿਵੇਂ? ਹਰ ਇੱਕ ਔਰਗਨ ਤੁਹਾਡਾ ਕੰਮ ਕਰਨਾ ਸ਼ੁਰੂ ਕਰ ਦੇਗਾ, ਹਰ ਇੱਕ ਸਰੀਰ ਦਾ ਸਿਸਟਮ ਤੁਹਾਡਾ ਕੰਮ ਕਰਨਾ ਸ਼ੁਰੂ ਕਰ ਦੇਗਾ। ਜਿਹੜੇ ਡੈੱਡ ਸੈੱਲ, ਚਾਹੇ ਉਹ ਕਿਸੇ ਵੀ ਏਰੀਆ ਦੇ ਵਿੱਚ ਨੇ, ਉਹ ਡੈੱਡ ਸੈੱਲ, ਡੈੱਡ ਟਿਸ਼ੂ ਉੱਠਣ ਲੱਗ ਜਾਣਗੇ। ਔਰ ਜਦੋਂ ਡੈੱਡ ਸੈੱਲ, ਡੈੱਡ ਟਿਸ਼ੂ ਉੱਡਣ ਲੱਗ ਉੱਠਣ ਲੱਗ ਪਏ ਤਾਂ ਸਰੀਰ ਦੇ ਵਿੱਚ ਚੰਗਿਆੜੇ ਤਾਂ ਫਿਰ ਆਪਣੇ ਆਪ ਨਿਕਲਣਗੇ।
ਕੀ ਬਾਤ ਹੈ, ਕੀ ਬਾਤ ਹੈ। ਜਿਸ ਤਰੀਕੇ ਨਾਲ ਨਾਗੀ ਸਾਹਿਬ ਨੇ ਦੱਸਿਆ ਡਾਕਟਰ ਸਾਹਿਬ ਕਿ ਬਹੁਤ ਸਾਰੀਆਂ ਚੀਜ਼ਾਂ ਦਾ ਭੰਡਾਰ ਹੈ ਇਹ, ਬਹੁਤ ਸਾਰੀਆਂ ਸਬਜ਼ੀਆਂ, ਬਹੁਤ ਸਾਰੀਆਂ ਫਰੂਟਾਂ ਦੇ ਉੱਤੇ ਡੋਮੀਨੇਟ ਕਰਦਾ, ਪਰ ਅਸੀਂ ਇਹਨੂੰ ਬਹੁਤ ਹਲਕੇ 'ਚ ਲੈ ਜਾਂਦੇ ਹਾਂ ਕਿਉਂਕਿ ਇਹ ਬੜਾ ਸਸਤਾ ਹੈ, ਬਾਜ਼ਾਰ ਦੇ ਵਿੱਚੋਂ ਮਿਲ ਜਾਂਦਾ।
ਬਿਲਕੁਲ ਜੀ ਬਿਲਕੁਲ। ਦੇਖੋ, ਸਸਤੇ ਦਾ ਮਤਲਬ ਪਤਾ ਕੀ ਹੈ? ਇਹ ਗਰੀਬਾਂ ਦਾ ਫਰੂਟ ਕਹਿ ਦਿੰਦੇ ਆਪਾਂ, ਗਰੀਬਾਂ ਦੇ ਲਈ ਇਹ ਇੱਕ ਵਰਦਾਨ ਕਹਿ ਦਿੰਦੇ ਆ। ਪਰ ਇਹ ਸਿਰਫ ਗਰੀਬਾਂ ਵਾਸਤੇ ਨਹੀਂਗਾ, ਚਾਹੇ ਤੁਸੀਂ ਰੇਂਜ ਰੋਵਰ 'ਚ ਘੁੰਮ ਰਹੇ ਹੋ ਤੇ ਚਾਹੇ ਤੁਸੀਂ ਰਕਸ਼ੇ ਤੇ ਘੁੰਮ ਰਹੇ ਹੋ, ਇਹ ਹਰ ਕਿਸੇ ਵਾਸਤੇ ਵਰਦਾਨ ਹੈ। ਕਿਵੇਂ? ਕਿਉਂਕਿ ਜਿਹੜਾ ਰਕਸ਼ਾ ਚਲਾ ਰਿਹਾ ਔਰਗਨ ਉਹਦੇ ਸਰੀਰ 'ਚ ਵੀ ਓਨੇ ਆ, ਤੇ ਜਿਹੜਾ ਰੇਂਜ ਰੋਵਰ ਚਲਾ ਰਿਹਾ ਔਰਗਨ ਉਹਦੇ ਸਰੀਰ 'ਚ ਵੀ ਓਨੇ ਆ। ਤੇ ਤੰਦਰੁਸਤੀ ਦੇ ਲਈ ਰਕਸ਼ੇ ਵਾਲਾ ਵੀ ਜ਼ਰੂਰੀ ਆ, ਤੰਦਰੁਸਤੀ ਰਕਸ਼ੇ ਵਾਲੇ ਨੂੰ ਵੀ ਜ਼ਰੂਰੀ ਆ ਤੇ ਤੰਦਰੁਸਤੀ ਰੇਂਜ ਰੋਵਰ ਵਾਲੇ ਨੂੰ ਵੀ ਜ਼ਰੂਰੀ ਆ। ਔਰ ਜਿਹੜਾ ਇਹ ਸੰਘਿਆ ਸੰਘਾੜੇ ਆ, ਸੰਘਾੜੇ ਤੁਹਾਡੇ ਸਰੀਰ ਦੇ ਵਿੱਚ ਤੁਹਾਡੇ ਇਮਿਊਨਿਟੀ ਲੈਵਲ ਨੂੰ ਵਧਾਉਣਗੇ। ਹੁਣ ਇਮਿਊਨਿਟੀ ਲੈਵਲ ਰੋਗਾਂ ਨਾਲ ਲੜਨ ਦੀ ਸ਼ਕਤੀ। ਸੰਘਾੜੇ ਤੁਹਾਡੇ ਸਰੀਰ ਦੇ ਵਿੱਚ ਤੁਹਾਡੇ ਲੀਵਰ ਨੂੰ ਡਿਟੌਕਸ ਕਰਨਗੇ, ਤੁਹਾਡੇ ਡਾਈਜੈਸ਼ਨ ਨੂੰ ਸਹੀ ਕਰਨਗੇ। ਸੰਘਾੜੇ ਤੁਹਾਡੇ ਸਰੀਰ ਦੇ ਵਿੱਚ ਜਾ ਕੇ ਤੁਹਾਡੀਆਂ ਹੱਡੀਆਂ ਨੂੰ ਮਜ਼ਬੂਤ ਕਰਨਗੇ। ਸੰਘਾੜੇ ਤੁਹਾਡੇ ਸਰੀਰ ਦੇ ਵਿੱਚ ਜਾ ਕੇ ਤੁਹਾਨੂੰ ਫਾਈਬਰ ਦੇਣਗੇ। ਸੰਘਾੜੇ ਤੁਹਾਡੇ ਸਰੀਰ 'ਚ ਜਾ ਕੇ ਤੁਹਾਨੂੰ ਪ੍ਰੋਟੀਨ ਦੇਣਗੇ, ਕਿਉਂਕਿ ਸੌ ਗ੍ਰਾਮ ਸੰਘਾੜਿਆਂ ਦੇ ਵਿੱਚ ਸੱਤ ਤੋਂ ਲੈ ਕੇ ਨੌ ਗ੍ਰਾਮ ਤੱਕ ਫਾਈਬਰ ਹੁੰਦਾ। ਸੌ ਗ੍ਰਾਮ ਸੰਘਾੜਿਆਂ ਦੇ ਵਿੱਚ ਦਸ ਤੋਂ ਲੈ ਕੇ ਪੰਦਰਾਂ ਗ੍ਰਾਮ ਤੱਕ ਦਾ ਪ੍ਰੋਟੀਨ ਹੁੰਦਾ, ਜਿਹੜਾ ਆਪਾਂ ਬਾਹਰ ਲੱਭਦੇ ਹਾਂ, ਉਹ ਸੌ ਗ੍ਰਾਮ ਸੰਘਾੜਿਆਂ ਦੇ ਵਿੱਚ ਵਾ। ਔਰ ਜੇ ਤੁਸੀਂ ਇਹਨੂੰ ਲਗਾਤਾਰ ਲੈਣ ਲੱਗ ਜਾਂਦੇ ਹੋ ਸਰਦੀਆਂ ਦੇ ਮੌਸਮ, ਫਰੂਕੀ ਸਾਹਿਬ, ਬੰਦਾ ਨਜ਼ਾਰੇ ਲਊਗਾ। ਔਰ ਜਿਹੜੀ ਸਭ ਤੋਂ ਵੱਡੀ ਚੀਜ਼ ਅੱਜ ਚੱਲ ਰਹੀ ਆ, ਜਨਰਲ ਵੀਕਨੈਸ, ਕਿਉਂਕਿ ਸੰਘਾੜੇ ਖਾਓ ਤੇ ਸਰੀਰ 'ਚ ਤਾਕਤ ਲਿਆਓ। ਇਹ ਸੰਘਾੜੇ ਤੁਹਾਡੇ ਸੁੱਤੇ ਸਰੀਰ ਨੂੰ ਠਾ ਦੇਣਗੇ ਪੂਰੀ ਤਰ੍ਹਾਂ।
ਜੀ ਜੀ ਜੀ।
ਬਿਲਕੁਲ।
ਅੱਛਾ ਅੱਛਾ ਡਾਕਟਰ ਸਾਹਿਬ, ਤੁਸੀਂ ਦੱਸ ਰਹੇ ਸੀ ਕਿ ਜਿਹੜੇ ਸੰਘਾੜੇ ਹੈਗੇ ਨੇ ਬਹੁਤ ਸਾਰੀਆਂ ਚੀਜ਼ਾਂ ਦਾ ਸੁਮੇਲ ਹੈ।
ਬਿਲਕੁਲ ਜੀ ਬਿਲਕੁਲ। ਦੇਖੋ, ਇੱਕ ਚੀਜ਼ ਹੈ ਨਾ, ਜਿਵੇਂ ਡਾਕਟਰ ਸਾਹਿਬ ਨੇ ਬੋਲਿਆ ਕਿ ਤੁਹਾਡੀ ਹੱਡੀਆਂ ਨੂੰ, ਤੁਹਾਡੇ ਹਾਰਟ ਨੂੰ ਮਜ਼ਬੂਤੀ ਇਹ ਕਿਵੇਂ ਦਊਗਾ? ਕਿਉਂਕਿ ਇਹਦੇ ਵਿੱਚ ਮਿਨਰਲ, ਇਹਦੇ ਪੋਟਾਸ਼ੀਅਮ, ਇਹਦੇ ਵਿੱਚ ਫਾਸਫੋਰਸ, ਇਹਦੇ ਮੈਗਨੀਸ਼ੀਅਮ, ਜਿਹੜੇ ਤੁਹਾਡੇ ਬ੍ਰੇਨ ਨੂੰ ਤੇ ਤੁਹਾਡੀ ਹੱਡੀਆਂ ਨੂੰ ਮਜ਼ਬੂਤ ਕਰਨਗੇ। ਦੂਸਰੀ ਚੀਜ਼, ਇੱਕ ਚੀਜ਼ ਹੋਰ ਹੈ, ਇਹਦੇ ਵਿੱਚ ਸੋਡੀਅਮ ਘੱਟ ਆ ਤੇ ਪੋਟਾਸ਼ੀਅਮ ਜ਼ਿਆਦਾ, ਜਿਹਦੇ ਕਰਕੇ ਤੁਹਾਡੀ ਹਾਰਟ ਦੀ health ਬਹੁਤ ਹੀ ਬੈਸਟ, ਬੀਪੀ ਜਿਹੜਾ ਬਲੱਡ ਪ੍ਰੈਸ਼ਰ ਦਾ ਪੇਸ਼ੈਂਟ ਆ ਉਹਦੇ ਵਾਸਤੇ ਬਹੁਤ ਹੀ ਵਧੀਆ ਇਹ ਕੰਮ ਕਰੇਗਾ।
ਠੀਕ ਹੈ
ਠੀਕ ਹੈ ਜੀ, ਜਿਹੜਾ ਬੀਪੀ ਦੀ ਗੋਲੀ ਖਾ ਰਿਹਾ।
ਜੀ ਜੀ
ਦੂਸਰੇ ਨੰਬਰ ਤੇ ਆ ਜਾਂਦਾ ਜਿਨ੍ਹਾਂ ਨੂੰ ਥਾਇਰਾਇਡ ਹਾਈਪੋ ਆ, ਹਾਈਪੋਥਾਇਰਾਇਡ, ਉਹਨਾਂ ਵਾਸਤੇ ਇਹ ਰਾਮਬਾਣ ਹੈ, ਕਿਉਂਕਿ ਉਹਦੇ ਵਿੱਚ ਇਹਨਾਂ ਵਿੱਚ ਜਿਹੜੀ ਆਇਓਡੀਨ ਪਾਈ ਜਾਂਦੀ ਆ ਉਹ ਹਾਈਪੋਥਾਇਰਾਇਡ ਨੂੰ ਬੈਲੈਂਸ ਕਰਨ ਦੇ ਵਿੱਚ ਹੈਲਪ ਕਰਦੀ ਆ। ਔਰ ਸਭ ਤੋਂ ਵੱਡੀ ਸਮੱਸਿਆ ਅੱਜ ਫੀਮੇਲ ਦੇ ਵਿੱਚ ਆ ਰਹੀ ਹੈ, ਉਹ ਕਿਹੜੀ ਸਮੱਸਿਆ ਆ ਰਹੀ ਹੈ? ਕਹਿੰਦੇ ਵੀ ਆਹ ਸੂਟ ਸਵਾਇਆ ਸੀ ਪਰ ਹੁਣ ਮੈਨੂੰ ਪੂਰਾ ਨਹੀਂ ਆ ਰਿਹਾ, ਆਹ ਸੂਟ ਸਵਾਇਆ ਪੂਰਾ ਕਿਉਂ ਨਹੀਂ ਆ ਰਿਹਾ? ਕਿਉਂਕਿ ਫੈਟ ਵੱਧ ਰਹੀ ਹੈ, ਮੋਟਾਪਾ ਵੱਧ ਰਿਹਾ। ਔਰ ਇਹ ਸੰਘਾੜੇ ਤੁਹਾਡੇ ਮੋਟਾਪੇ ਨੂੰ ਵੀ ਕੰਟਰੋਲ ਕਰਨਗੇ, ਇੰਨਾ ਵਧੀਆ ਇਹਦੇ ਚ ਰਿਜ਼ਲਟ ਆ। ਔਰ ਜਿਹੜੀ ਚੀਜ਼ ਸਭ ਤੋਂ ਖਾਸ, ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਕਿ ਬੰਦੇ ਦੇ ਵਾਸਤੇ ਬਹੁਤ ਹੀ ਜ਼ਿਆਦਾ ਲਾਜਵਾਬ, ਅੱਜ ਬਹੁਤ ਹੀ ਲਾਜਵਾਬ ਐਨਰਜੀ, ਲਾਜਵਾਬ ਤਾਕਤ, ਔਰ ਜਿਨ੍ਹਾਂ ਦੇ ਅੰਦਰ ਸਪਰਮ ਕਾਊਂਟ ਘਟ ਰਹੇ ਆ, ਅੱਜ ਅੱਜ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਹੈ।
ਬੰਦੇ ਵਾਸਤੇ ਮਤਲਬ ਜੀ ਠੀਕ ਹੈ,
ਦੇਖੋ ਸਪਰ ਮੈਂ ਬਿਲਕੁਲ ਬੇਔਲਾਦਪਨ।
ਬੇਔਲਾਦਪਨ ਜੀ,
ਦੇਖੋ, ਇੱਕ ਚੀਜ਼ ਦਾ ਨਾ, ਸਪਰਮ ਕਾਊਂਟ ਘਟਣ ਦਾ, ਜਨਰਲ ਵੀਕਨੈਸ ਆਉਣ ਦਾ ਕਾਰਨ ਇੱਕ ਤਾਂ ਸਟ੍ਰੈਸ ਲੈਵਲ ਵੱਧ ਰਿਹਾ ਫਰੂਕੀ ਸਾਹਿਬ, ਅਸੀਂ ਲੋੜ ਤੋਂ ਵੱਧ ਆਪਦੀਆਂ ਜ਼ਰੂਰਤਾਂ ਬਣਾ ਲਈਆਂ।
ਠੀਕ ਹੈ,
ਦੂਸਰੇ ਨੰਬਰ ਤੇ ਜਿਹੜਾ ਘਰ ਦਾ ਖਾਣਾ ਪੀਣਾ ਹਰੇਕ ਚੀਜ਼ ਪੈਸਟੀਸਾਈਡ ਨਾਲ ਆ ਰਿਹਾ। ਤੀਸਰੇ ਨੰਬਰ ਤੇ ਸਭ ਤੋਂ ਜ਼ਿਆਦਾ ਚਾਹ ਦਾ ਜਿਹੜਾ ਸੇਵਨ ਕਰਦਾ ਪਿਆ, ਉਹਦੇ ਅੰਦਰ ਨਿਕੋਟਿਨ ਜਾਣ ਕਰਕੇ ਇਹ ਪ੍ਰੋਬਲਮ ਆ ਰਹੀਆਂ। ਔਰ ਇਹ ਜਿਹੜੇ ਸੰਘਾੜੇ ਖਾਣਗੇ ਉਹਨਾਂ ਦੇ ਸਪਰਮ ਕਾਊਂਟ ਔਰ ਉਹਨਾਂ ਦੀ ਜਨਰਲ ਵੀਕਨੈਸ ਨੂੰ ਵੀ ਕੰਟਰੋਲ ਕਰਨਗੇ।
ਕੀ ਬਾਤ ਹੈ ਜੀ ਜੀ ਜੀ। ਅੱਛਾ, ਸੰਘਾੜੇ ਤਾਂ ਅਸੀਂ ਵੈਸੇ ਵੀ ਖਾਂਦੇ ਆ, ਪਰ ਤੁਸੀਂ ਅੱਜ ਇਹਨੂੰ ਸ਼ਹਿਦ ਦੇ ਵਿੱਚ ਉੱਤੋਂ ਕਾਲੀ ਮਿਰਚ ਵੀ ਪਵਾਈ ਹੈ ਖਾਸ ਕਰਕੇ। ਤੁਸੀਂ ਕਹਿ ਰਹੇ ਹੋ ਅਸਲ 'ਚ ਸੰਘਾੜੇ ਖਾਣ ਦਾ ਢੰਗ ਹੀ ਇਹੀ ਹੈ।
ਬਿਲਕੁਲ ਜੀ ਬਿਲਕੁਲ। ਜਦੋਂ ਤੁਸੀਂ ਸੰਘਾੜੇ ਆ, ਤੁਸੀਂ ਦੱਸਿਆ ਵੀ ਖਾਂਦੇ ਆ, ਜਦੋਂ ਸੰਘਾੜੇ ਦੇ ਨਾਲ ਸ਼ਹਿਦ ਪਾਓਗੇ ਤਾਂ ਇਹ ਤੁਹਾਡੇ ਸੰਘਾੜਿਆਂ ਦੀ ਤਾਕਤ ਨੂੰ ਦਸ ਗੁਣਾ ਵਧਾ ਦੇਗਾ। ਔਰ ਕਾਲੀ ਮਿਰਚ ਪਾਉਣ ਦਾ ਮਕਸਦ ਵੀ ਤੁਹਾਡੇ ਸਰੀਰ ਦੇ ਵਿੱਚ ਜਾ ਕੇ ਪਟਕ ਪਟਕ ਕਰਕੇ ਡਾਈਜੈਸਟ ਹੋਏਗੀ ਔਰ ਜਾਂਦਿਆਂ ਸਾਰ ਸਰੀਰ ਦੇ ਵਿੱਚ ਚੰਗਿਆੜੇ ਕੱਢੇਗੀ। ਕਿਉਂਕਿ ਜਿਵੇਂ ਨਾਗੀ ਸਾਹਿਬ ਨੇ ਦੱਸਿਆ ਕਿ ਵੀਕਨੈਸ ਹੋਣ ਦੇ ਕਾਰਨ, ਮੈਂ ਇੱਕ ਚੀਜ਼ ਹੋਰ ਕਲੀਅਰ ਕਰਦਾ ਵਾਂ, ਕਿਉਂਕਿ ਨਾ ਆਪਣੇ ਨਾ ਹੈਲਥਾਂ ਅਲੱਗ-ਅਲੱਗ ਨੇ, ਅਲੱਗ-ਅਲੱਗ ਤਰ੍ਹਾਂ ਦੀ ਲੋਕਾਂ ਦੀ ਮਾਨਸਿਕਤਾ, ਅਲੱਗ-ਅਲੱਗ ਤਰ੍ਹਾਂ ਦੀ ਲੋਕਾਂ ਦੀ health. ਜਿਵੇਂ ਕਿ ਜੇ ਮੈਂ ਗੱਲ ਕਰਾਂ ਫਿਜ਼ੀਕਲ health, ਮੈਂਟਲ health ਤੇ ਸੋਸ਼ਲ health, ਇਹਨੂੰ ਤਿੰਨ ਤਰ੍ਹਾਂ 'ਚ ਅਸੀਂ ਡਿਵਾਈਡ ਕੀਤਾ ਹੋਇਆ ਵਾ। ਤਿੰਨ ਤਰ੍ਹਾਂ ਦੇ ਡਿਵਾਈਡ ਮਤਲਬ ਵੀ ਜਿਵੇਂ ਹੁਣ ਪੇਸ਼ੈਂਟ ਆਪਾਂ ਕਈ ਵਾਰੀ ਦੇਖਿਆ ਵੀ ਰਿਪੋਰਟਾਂ ਦੇ ਵਿੱਚ ਕਦੇ ਕੁਝ ਨਹੀਂ ਆਉਂਦਾ, ਬੰਦੇ ਨੂੰ ਫੀਲ ਕੁਝ ਨਹੀਂ ਹੁੰਦਾ, ਪਰ ਉਹ ਫਿਰ ਵੀ ਕਹਿੰਦਾ ਮੈਂ ਬਿਮਾਰ ਆ, ਉਹ ਫਿਰ ਵੀ ਕਹਿੰਦਾ ਮੈਂ ਬਿਮਾਰ ਆ। ਇਹਦਾ ਮਤਲਬ ਕਿ ਫਿਜ਼ੀਕਲ ਉਹਨੂੰ ਇੰਡੀਕੇਟਰ ਕੁਝ ਨਹੀਂ ਆ ਰਿਹਾ, ਸਰੀਰ ਪੂਰਾ ਤੰਦਰੁਸਤ ਵਾ, ਐ ਪੂਰੀ ਚੜ੍ਹਦੀ ਕਲਾ 'ਚ ਚੱਲ ਰਿਹਾ, ਚੜ੍ਹਦੀ ਕਲਾ 'ਚ ਭੱਜ ਰਿਹਾ, ਪਰ ਫਿਰ ਵੀ ਉਹ ਡਿਸਟਰਬ ਵਾ। ਤਾਂ ਫਿਜ਼ੀਕਲ ਇੰਡੀਕੇਟਰ ਨਹੀਂ ਹੈ, ਉਹ ਮੈਂਟਲੀ ਤੌਰ 'ਤੇ ਡਿਸਟਰਬ ਆ।
ਠੀਕ,
ਉਹਦਾ ਜਿਹੜਾ ਮਾਨਸਿਕ ਲੈਵਲ ਵਾ, ਆਪਾਂ ਹਰ ਵਾਰੀ ਗੱਲ ਕਰਦੇ ਆ।
ਉਹਨੂੰ ਠੀਕ ਕਰੂਗਾ ਮਾਨਸਿਕ ਪੱਧਰ ਨੂੰ, ਮਾਨਸਿਕ ਲੈਵਲ ਨੂੰ। ਮਾਨਸਿਕ ਜਿਹੜੀ ਸਟ੍ਰੈਸ ਅੱਜ ਕੱਲ੍ਹ ਚੱਲ ਰਹੀ ਹੈ ਬਹੁਤ ਜ਼ਿਆਦਾ, ਹਰੇਕ ਹੀ ਬੰਦਾ ਸਟ੍ਰੈਸਡ ਹੈ, ਉਹਨੂੰ ਸੈੱਟ ਰੱਖੇਗਾ ਜੀ।
ਬਿਲਕੁਲ ਜੀ ਬਿਲਕੁਲ, ਉਹਨੂੰ ਸਟ੍ਰੈਸ ਰੱਖੇਗਾ। ਔਰ ਇੱਕ ਚੀਜ਼ ਹੋਰ, ਜਿਹੜੀ ਜਨਰਲ ਵੀਕਨੈਸ ਹੋਣ ਦਾ ਕਾਰਨ ਨੱਬੇ ਪਰਸੈਂਟ ਬੰਦਾ ਇਸ ਚੀਜ਼ ਤੋਂ ਡਿਸਟਰਬ ਹੋ ਜਾਂਦਾ ਵਾ, ਤੇ ਤਾਂ ਕਰਕੇ ਹੀ ਅੱਜ ਨਵੇਂ ਨਵੇਂ vaid, ਡਾਕਟਰ, ਨਵੀਆਂ ਨਵੀਆਂ ਗੋਲੀਆਂ, ਨਵੀਆਂ ਨਵੀਆਂ ਦਵਾਈਆਂ ਵੱਲ ਮੂਵ ਕਰਨਾ ਪੈਂਦਾ। ਜਿਹਦਾ ਮੈਂਟਲ ਲੈਵਲ ਸਹੀ ਹੋ ਗਿਆ ਉਹਨੂੰ ਕਦੇ ਵੀ ਵੀਕਨੈਸ ਆ ਹੀ ਨਹੀਂ ਸਕਦੀ। ਕਿਉਂਕਿ ਪੰਜਾਬੀ 'ਚ ਜੇ ਮੈਂ ਗੱਲ ਕਰਾਂ, ਖੇਡ ਆ ਬ੍ਰੇਨ ਦੀ, ਪਰ ਖੇਡੀ ਕਿਸੇ ਹੋਰ ਤਰੀਕੇ ਨਾਲ ਜਾ ਰਹੀ ਹੈ। ਆਪਾਂ ਇਹਨੂੰ ਬ੍ਰੇਨ ਨਾਲ ਖੇਡਣਾ, ਕਿਉਂਕਿ ਉਹ ਕਹਿੰਦੀ ਨਾ ਵੀ ਪੱਲੇ ਨਹੀਂ ਧੇਲਾ ਤੇ ਕਰਦੀ ਫਿਰਦੀ ਮੇਲਾ ਮੇਲਾ, ਉਹ ਹਿਸਾਬ ਆ। ਇਹਨੂੰ ਬ੍ਰੇਨ ਨਾਲ ਖੇਡਣਾ। ਜਦੋਂ ਤੁਸੀਂ ਤੁਹਾਡਾ ਮੈਂਟਲੀ ਲੈਵਲ ਸਹੀ ਹੋ ਗਿਆ, ਕਿਉਂਕਿ ਮੈਂਟਲ ਲੈਵਲ ਕਿਵੇਂ ਖਰਾਬ ਹੁੰਦਾ ਵਾ, ਆਪਾਂ ਸੋਚਦੇ ਹਾਂ ਨਿੱਕੀ ਜਿਹੀ ਚੀਜ਼ ਨੂੰ ਵੱਡੇ ਤੌਰ ਤੇ। ਜਦੋਂ ਤੁਸੀਂ ਨਿੱਕੀ ਜਿਹੀ ਚੀਜ਼ ਨੂੰ ਵੱਡੇ ਤਰੀਕੇ ਨਾਲ ਸੋਚੋਗੇ ਫਿਰ ਉਹ ਤੁਹਾਡੇ ਤੇ ਹਾਵੀ ਹੁੰਦੀ ਆ। ਤੇ ਜੇ ਤੁਸੀਂ ਵੱਡੀ ਚੀਜ਼ ਨੂੰ ਨੋਰਮਲ ਜਿਹੀ ਚੀਜ਼ ਸਮਝ ਕੇ ਇਗਨੋਰ ਕਰਦੇ ਹੋ, ਆਹ ਚੀਜ਼ ਨਹੀਂ ਕਦੇ ਖਰਾਬ ਹੁੰਦੀ। ਔਰ ਜੇ ਮੈਂ ਗੱਲ ਕਰਾਂ ਸੋਸ਼ਲ health ਦੀ, ਸੋਸ਼ਲ health ਮਤਲਬ ਆ ਸਮਾਜਿਕ health. ਕਈ ਵਾਰੀ ਪਤਾ ਕੀ ਹੁੰਦਾ ਵੀ ਜਿਹੜੇ ਪਿੰਡ 'ਚ, ਜਿਹੜੀ ਕਲੋਨੀ 'ਚ, ਜਿਹੜੇ ਮੁਹੱਲੇ 'ਚ, ਜਿਹੜੇ ਘਰ 'ਚ ਅਸੀਂ ਪਲ ਕੇ ਵੱਡੇ ਹੋਏ ਹੁੰਦੇ ਆ, ਇੱਕ ਦਿਨ ਉਹੀ ਸਾਨੂੰ ਮਾੜਾ ਲੱਗਣ ਲੱਗ ਜਾਂਦਾ ਕਿ ਨਹੀਂ ਭਾਈ ਇਹ ਘਰ ਤਾਂ ਸਾਡੇ ਵਾਸਤੇ ਬਣਿਆ ਹੀ ਨਹੀਂ, ਇਹ ਪਿੰਡ ਤਾਂ ਮੇਰੇ ਵਾਸਤੇ ਹੈਗਾ ਨਹੀਂ, ਇੱਥੇ ਤਾਂ ਮੇਰੇ ਨਾਲ ਸਾਰੇ ਮੱਚਦੇ ਆ, ਮੈਨੂੰ ਕੋਈ ਦੇਖ ਨਹੀਂ ਜਰਦਾ ਇਹ। ਜੇ ਗੱਲ ਕੀਤੀ ਜਾਵੇ, ਤੂੰ ਕਦੇ ਕਿਸੇ ਦੀ ਬੁਰਾਈ ਨਹੀਂ ਕੀਤੀ, ਤੂੰ ਕਦੇ ਕਿਸੇ ਵੱਲ ਦੇਖ ਕੇ ਕਿਹਾ ਨਹੀਂ ਵੀ ਹਾਂ ਇਹਦੇ ਕੋਲੇ ਆਹ ਚੀਜ਼ ਕਿਵੇਂ ਆ ਗਈ। ਸੇਮ ਜਦੋਂ ਤੁਸੀਂ ਇਸ ਚੀਜ਼ ਦੇ ਸ਼ਿਕਾਰ ਹੋ ਜਾਂਦੇ ਹੋ ਤਾਂ ਤੁਸੀਂ ਸੋਸ਼ਲ health ਵੱਲ ਚਲੇ ਜਾਂਦੇ ਹੋ, ਔਰ ਸੋਸ਼ਲ health ਵੱਲ ਜਦੋਂ ਜਾਓਗੇ ਤਾਂ ਮੈਂਟਲ health ਖਰਾਬ ਹੋਏਗੀ, ਔਰ ਜਦੋਂ ਮੈਂਟਲ health ਖਰਾਬ ਹੋਣ ਲੱਗ ਪਈ ਉਸ ਤੋਂ ਬਾਅਦ ਤੁਹਾਨੂੰ ਫਿਜ਼ੀਕਲ ਇੰਡੀਕੇਟਰ ਹੋਣਗੇ, ਕਿਉਂਕਿ ਕਦੇ ਵੀ ਸਿੱਧੇ ਤੁਹਾਨੂੰ ਫਿਜ਼ੀਕਲ ਇੰਡੀਕੇਟਰ ਨਹੀਂ ਹੁੰਦੇ, ਕਦੇ ਵੀ ਸਿੱਧੀ ਤੁਹਾਨੂੰ ਸ਼ੂਗਰ ਨਹੀਂ ਹੋਏਗੀ, ਕਦੇ ਵੀ ਸਿੱਧਾ ਥਾਇਰਾਇਡ ਨਹੀਂ ਹੋਏਗਾ, ਕਦੇ ਤੁਹਾਨੂੰ ਸਿੱਧੀ ਜਨਰਲ ਵੀਕਨੈਸ ਨਹੀਂ ਹੋਏਗੀ। ਸਭ ਤੋਂ ਪਹਿਲਾਂ ਤੁਸੀਂ ਸੋਸ਼ਲ health ਦੇ ਸ਼ਿਕਾਰ ਹੋਵੋਗੇ, ਉਸ ਤੋਂ ਬਾਅਦ ਤੁਸੀਂ ਮੈਂਟਲ health ਦੇ ਸ਼ਿਕਾਰ ਹੋਵੋਗੇ, ਔਰ ਲਾਸਟ ਤੇ ਜਾ ਕੇ ਸਰੀਰਕ ਤੌਰ ਤੋਂ ਤੁਸੀਂ ਬਿਮਾਰ ਹੋ ਜਾਓਗੇ। ਜਦੋਂ ਸਰੀਰਕ ਤੌਰ ਤੋਂ ਬਿਮਾਰ ਹੋ ਗਏ, ਉਸ ਤੋਂ ਬਾਅਦ ਫਿਰ ਤੁਸੀਂ ਨਵੇਂ ਨਵੇਂ ਡਾਕਟਰ, ਨਵੇਂ ਨਵੇਂ vaid, ਨਵੇਂ ਨਵੇਂ ਗੋਲੀਆਂ ਲੱਭਦੇ ਫਿਰੋਗੇ। ਪਰ ਜਿਹੜੇ ਸੰਘਾੜੇ ਜੇ ਤੁਸੀਂ ਅੱਜ ਸਾਡੇ ਮੁਤਾਬਕ ਖਾ ਗਏ ਤਾਂ ਇਸ ਚੀਜ਼ ਦਾ ਵਾਅਦਾ ਵਾ ਫਰੂਕੀ ਸਾਹਿਬ ਤੁਹਾਡੇ ਚੈਨਲ ਦੇ ਰਾਹੀਂ, ਜਿਹੜਾ ਸੱਤ ਦਿਨ ਸਾਡੇ ਕਹਿਣ ਮੁਤਾਬਕ ਸੰਘਾੜੇ ਖਾ ਗਿਆ ਉਹਨੂੰ ਵੀਕਨੈਸ ਦਾ ਨਾਮ ਭੁੱਲ ਜਾਏਗਾ ਕਿ ਸਰੀਰ ਦੇ ਵਿੱਚ ਵੀਕਨੈਸ ਵੀ ਹੁੰਦੀ ਆ।
ਕੀ ਬਾਤ ਹੈ ਜੀ ਜੀ ਜੀ। ਅੱਛਾ ਨਾਗੀ ਸਾਹਿਬ, ਤੁਸੀਂ ਕਹਿ ਰਹੇ ਸੀ ਵੀ ਜਿਹੜੇ ਸੰਘਾੜੇ ਹੈਗੇ ਨੇ, ਜਿਹੜਾ ਇਹ ਤਰੀਕਾ ਸਾਡੀਆਂ ਭੈਣਾਂ ਇਸ ਤਰੀਕੇ ਨਾਲ ਸਾਡੀਆਂ ਭੈਣਾਂ ਖਾਣੀਆਂ ਸ਼ੁਰੂ ਕਰ ਦੇਣਗੀਆਂ ਇਸ ਸੰਘਾੜੇ ਨੂੰ, ਉਹ ਉਹਨਾਂ ਦਾ ਸਕਿਨ ਗਲੋ ਕਰਨ ਲੱਗ ਜਾਏਗੀ, ਉਹਨਾਂ ਦਾ ਚਿਹਰਾ ਦਗਦਗ ਕਰਨ ਲੱਗ ਜਾਏਗਾ। ਕੋਈ ਟਾਈਨਿੰਗ ਹੈ, ਕੋਈ ਸਕਿਨ ਖਰਾਬ ਹੈ ਜਾਂ ਕੋਈ ਜ਼ਿਆਦਾ ਓਵਰ ਸਟ੍ਰੈਸਡ ਹੈ, ਓਵਰ ਬਰਡਨ ਹੈਗਾ, ਤਾਂ ਬੈਲੈਂਸ ਹੋ ਜਾਏਗਾ।
ਬਿਲਕੁਲ ਜੀ, ਬਿਲਕੁਲ। ਇਹ ਕਿਉਂਕਿ ਇਹਦੇ 'ਚ ਵਿਟਾਮਿਨ ਛੇ ਪਾਇਆ ਜਾਂਦਾ। ਜਿਹੜਾ ਵਿਟਾਮਿਨ ਛੇ ਆ, ਉਹ ਸਾਡੇ ਸਭ ਤੋਂ ਪਹਿਲਾਂ ਸਾਡੇ ਇਮਿਊਨਿਟੀ ਸਿਸਟਮ ਨੂੰ ਸਟਰੋਂਗ ਕਰਦਾ, ਡਾਈਜੈਸ਼ਨ ਨੂੰ ਠੀਕ ਕਰੇਗਾ, ਸਹੀ ਰਹੇਗਾ। ਦੂਸਰੇ ਨੰਬਰ ਤੇ ਸਾਡੀ ਸਕਿਨ ਨੂੰ ਔਰ ਸਾਡੇ ਲਈ ਬਹੁਤ ਹੀ ਵਧੀਆ ਲਾਜਵਾਬ ਇਹ ਇੱਕ ਮੈਡੀਸਨ ਦਾ ਕੰਮ ਕਰਨਗੇ। ਔਰ ਲਾਸਟ ਤੇ ਇਹ ਸਾਡੇ ਸੈੱਲ ਤੱਕ ਪਹੁੰਚਦੇ ਆ।
ਠੀਕ ਹੈ, ਠੀਕ ਜੀ ਜੀ,
ਜਦੋਂ ਇਹ ਸਾਡੇ ਸੈੱਲ ਤੱਕ ਪਹੁੰਚਣਗੇ ਤਾਂ ਉਹ ਉਹਦਾ ਰਿਜ਼ਲਟ ਬਹੁਤ ਵਧੀਆ। ਔਰ ਇਹਦੇ 'ਚ ਜਿਹੜੀ ਕੈਲਰੀਜ਼ ਪਾਈ ਜਾਂਦੀ ਆ, ਇਹਦੇ 'ਚ ਕੈਲਰੀ 'ਚ ਵੀ ਜੇ ਮੈਂ ਗੱਲ ਕਰਾਂ, ਸੌ ਗ੍ਰਾਮ ਸੰਘਾੜਿਆਂ ਵਿੱਚ ਪੰਜਾਹ ਪੰਜਾਹ ਕੈਲਰੀਜ਼ ਹੁੰਦੀਆਂ ਇਹਦੇ 'ਚ, ਠੀਕ ਆ।
ਠੀਕ ਹੈ,
ਔਰ ਇੱਕ ਚੀਜ਼ ਹੋਰ ਕਲੀਅਰ ਕਰ ਦਵਾਂ, ਹੁਣ ਜਦੋਂ ਸ਼ੂਗਰ ਵਾਲਾ ਪੇਸ਼ੈਂਟ ਵੀ ਇਹਨੂੰ ਰੱਜ ਕੇ ਖਾਊਗਾ ਤਾਂ ਉਹਦਾ ਸ਼ੂਗਰ ਨਹੀਂ ਵਧੇਗਾ, ਉਹਦਾ ਸ਼ੂਗਰ ਕੰਟਰੋਲ ਰਹੇਗਾ।
ਅੱਛਾ,
ਤਾਂ ਉਹਦੇ ਨਾਲ ਉਹਦਾ ਜਿਹੜਾ ਲੈਵਲ ਵੱਧ ਰਿਹਾ ਉਹ ਜਿਹੜਾ ਹੌਲੀ ਹੌਲੀ ਥੱਲੇ ਆਉਣਾ ਸ਼ੁਰੂ ਹੋ ਜਾਏਗਾ।
ਠੀਕ ਹੈ,
ਇਹ ਇਹ ਸੰਘਾ। ਪਰ ਇੱਕ ਚੀਜ਼ ਹੋਰ ਆ, ਥੋੜਾ ਜਿਹਾ ਸਾਵਧਾਨੀ ਰੱਖਣੀ ਪਏਗੀ ਕਿ ਇਹਨੂੰ ਆਪਾਂ ਲਿਮਟ ਦੇ ਵਿੱਚ ਖਾਣਾ ਹੁੰਦਾ।
ਠੀਕ ਹੈ,
ਲਿਮਟ ਦੇ ਵਿੱਚ ਕੀ ਖਾਣਾ? ਇੱਕ ਦਿਨ ਦੇ ਵਿੱਚ ਜੇ ਤਾਂ ਉਹ ਅਡਲਟ ਆ ਤੇ ਸੌ ਤੋਂ ਲੈ ਕੇ ਦੋ ਸੌ ਗ੍ਰਾਮ ਤੱਕ ਸੰਘਾੜੇ ਖਾ ਸਕਦਾ।
ਠੀਕ ਹੈ। ਕਿਸੇ ਵੇਲੇ ਵੀ ਖਾਧੇ ਜਾ ਸਕਦੇ
ਹਾਂ ਹਾਂ, ਨਹੀਂ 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 ਨਹੀਂ, ਇੱਥੇ ਵੀ ਆਪਾਂ ਰੁਕਣਾ।
ਜੀ।
ਇਹ ਰਾਤ ਦੇ ਟਾਈਮ ਤੇ ਨਹੀਂ ਖਾਣੇ, ਸਵੇਰੇ ਖਾਣੇ ਆ।
ਠੀਕ ਹੈ, ਸਵੇਰੇ ਖਾਣੇ ਖਾਲੀ ਪੇਟ।
ਦੇਖੋ, ਕੋਈ ਵੀ ਫਰੂਟ, ਕੋਈ ਵੀ ਆਪਾਂ ਇਹ ਚੀਜ਼ ਲੈਣਾ ਸਲਾਦ, ਉਹ ਦਿਨ ਦੇ ਟਾਈਮ ਤੇ ਆਪਾਂ ਖਾ ਸਕਦੇ ਆ। ਔਰ ਇਹ ਵੀ ਇਹ ਵੀ ਇੱਕ ਫਰੂਟ ਹੀ ਸਮਝ ਲਓ ਤੁਸੀਂ, ਕਿਉਂਕਿ ਇਹ ਇਹ ਮੈਂ ਗੱਲ ਕਰਾਂ, ਇਹ ਫਰੂਟ ਨਹੀਂ, ਇਹ ਫਰੂਟਾਂ ਦਾ ਪਿਓ ਆ, ਕਿਉਂਕਿ ਇਹਦੇ 'ਚ ਫਰੂਟ ਨਾਲੋਂ, ਵੈਜੀਟੇਬਲ ਨਾਲੋਂ ਕਈ ਗੁਣਾ ਵੱਧ ਚੀਜ਼ਾਂ ਪਾਈਆਂ ਜਾਂਦੀਆਂ।
ਠੀਕ ਹੈ, ਠੀਕ ਹੈ, ਠੀਕ ਹੈ,
ਬਸ ਇਹਨੂੰ ਅੱਜ ਤੋਂ ਬਾਅਦ ਫਰੂਕੀ ਸਾਹਿਬ ਮੈਂ ਵਾਅਦਾ ਕਰਦਾ, ਜਿਨ੍ਹਾਂ ਨੇ ਆਪਣੀ ਵੀਡੀਓ ਪੂਰੀ ਧਿਆਨ ਨਾਲ ਸੁਣ ਲਈ, ਉਸ ਉਹਨਾਂ ਦੇ ਘਰੇ ਸੰਘਾੜੇ ਨਹੀਂ ਸਿਆਲ ਸਾਲ ਮੁੱਕਣਗੇ। ਬਦਾਮ ਭਾਵੇਂ ਮੁੱਕ ਜਾਣ, ਕਾਜੂ ਭਾਵੇਂ ਮੁੱਕ ਜਾਣ, ਪਰ ਸੰਘਾੜੇ ਨਹੀਂ ਮੁੱਕਣਗੇ, ਕਿਉਂਕਿ ਬਦਾਮਾਂ ਨੇ, ਕਾਜੂਆਂ ਨੇ ਜਿਹੜਾ ਰਿਜ਼ਲਟ ਦੇਣਾ ਉਹ ਅਲੱਗ ਆ, ਪਰ ਜਿਹੜਾ ਸੰਘਾੜਿਆਂ ਨੇ ਰਿਜ਼ਲਟ ਦੇਣਾ, ਪਹਿਲਾਂ ਹੀ ਸੱਤ ਦਿਨ ਚ ਨਜ਼ਾਰੇ ਲੈਣੇ ਸ਼ੁਰੂ ਕਰ ਦੋ।
ਕੀ ਬਾਤ ਹੈ ਜੀ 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 ਜੀ। ਅੱਛਾ, ਇੱਕ ਹੋਰ ਬੜੀ ਅਹਿਮ ਚੀਜ਼ ਹੈਗੀ ਹੈ, ਜਿਸ ਤਰੀਕੇ ਨਾਲ ਡਾਕਟਰ ਸਾਹਿਬ ਨੇ ਕਿਹਾ ਕਿ ਰਾਤ ਵੇਲੇ ਇਹ ਸੰਘਾੜਿਆਂ ਦਾ ਖਾਣ ਤੋਂ ਪਰਹੇਜ਼ ਕੀਤਾ ਜਾਵੇ, ਤੇ ਫਿਰ ਕਿਹੜੇ ਲੋਕ ਹੋਰ ਵੀ ਹੈਗੇ ਨੇ ਜਿਹਨਾਂ ਨੂੰ ਇਸ ਤਰੀਕੇ ਨਾਲ ਪਰਹੇਜ਼ ਕਰਨਾ ਚਾਹੀਦਾ ਡਾਕਟਰ ਸਾਹਿਬ?
ਬਿਲਕੁਲ ਜੀ ਬਿਲਕੁਲ। ਸਭ ਤੋਂ ਪਹਿਲਾਂ ਤਾਂ ਉਹ ਲੋਕ ਜਿਨ੍ਹਾਂ ਨੂੰ ਕਿਸੇ ਵੀ ਚੀਜ਼ ਤੋਂ ਕਦੇ ਵੀ ਅਲਰਜੀ ਹੋ ਜਾਂਦੀ ਆ, ਫੋਰ ਐਗਜ਼ਾਮਪਲ ਵੀਟ ਅਲਰਜੀ ਜਾਂ ਕਿਸੇ ਫਰੂਟ ਤੋਂ ਜਾਂ ਵਗੈਰਾ ਡਸਟ, ਕਿਸੇ ਚੀਜ਼ ਤੋਂ ਕੋਈ ਅਲਰਜੀ ਆ, ਤਾਂ ਉਹ ਇਹਦਾ ਸੇਵਨ ਨਹੀਂ ਕਰ ਸਕਦਾ।
ਉਹ ਇਸ ਚੀਜ਼ ਦਾ ਪਰਹੇਜ਼ ਕਰੇ। ਔਰ ਦੂਸਰੇ ਨੰਬਰ ਤੇ ਜਿੰਦੇ ਕਿਡਨੀ ਦੇ ਵਿੱਚ ਵਾਰ-ਵਾਰ ਸਟੋਨ ਬਣ ਰਹੀ ਆ, ਚਾਹੇ ਉਹ ਮੈਡੀਸਨ ਖਾਣ ਦੇ ਨਾਲ ਨਿਕਲ ਰਹੀ ਆ ਪਰ ਫਿਰ ਵੀ ਬਣ ਰਹੀ ਆ, ਉਹ ਇਸ ਨੂੰ ਨਹੀਂ ਲੈ ਸਕਦਾਗਾ। ਇਸ ਲਈ ਤੁਸੀਂ ਇਹ ਦੋ ਜਿਹੜੀਆਂ ਕੈਟਾਗਰੀਆਂ ਨੇ ਉਹ ਇਹਨਾਂ ਦਾ ਖਾਸ ਧਿਆਨ ਰੱਖਣ, ਉਹ ਇਹਨਾਂ ਨੂੰ ਨਹੀਂ ਲੈ ਸਕਦੇ।
ਜੀ ਜੀ।
ਬਿਲਕੁਲ।
ਅੱਛਾ ਨਾਗੀ ਸਾਹਿਬ, ਫਿਰ ਜਦੋਂ ਇਸ ਤਰੀਕੇ ਜਦੋਂ ਨੁਸਖੇ ਟੋਟਕੇ ਕਈ ਕਹਿੰਦੇ ਨਹੀਂ ਸਾਡੇ ਕੋਲ ਇਸ ਤਰ੍ਹਾਂ ਬਣਾਉਣ ਦਾ ਟਾਈਮ ਹੀ ਨਹੀਂ ਹੁੰਦਾ, ਤੁਹਾਡੇ ਕੋਲ ਵੀ ਜਿਸ ਤਰੀਕੇ ਨਾਲ ਪਹਿਲਾਂ ਤੁਸੀਂ ਦੱਸਿਆ ਵੀ ਹੈ ਕਿ ਸਾਡੀ ਮੈਡੀਸਨ ਤੁਸੀਂ ਨਾ ਲੈ ਕੇ ਜਾਓ, ਬ੍ਰਹਮਾਸਤਰ ਦੀ ਤੁਹਾਨੂੰ ਜ਼ਰੂਰਤ ਨਹੀਂ, ਤੁਹਾਨੂੰ ਇੱਕ ਹੋਰ ਟੋਟਕਾ ਜਿਹੜੇ ਭਾਈ ਸਾਹਿਬ ਬੈਠੇ ਸੀ ਉਹਨਾਂ ਨਾਲ ਸ਼ੇਅਰ ਕੀਤਾ, ਤੇ ਇਸੇ ਤਰੀਕੇ ਨਾਲ ਉਹ ਕਹਿੰਦਾ ਜੀ ਪਰ ਮੈਂ ਤਾਂ ਲੈ ਕੇ ਹੀ ਜਾਣਾ, ਮੇਰੇ ਕੋਲ ਟਾਈਮ ਨਹੀਂ ਹੈ। ਫਿਰ ਜਿਹਨਾਂ ਕੋਲ ਟਾਈਮ ਨਹੀਂ ਹੁੰਦਾ, ਸੰਘਾੜੇ ਕਈ ਵਾਰ ਅਵੇਲੇਬਿਲਟੀ ਹੁੰਦੀ ਹੈ, ਕਈ ਵਾਰ ਨਹੀਂ ਹੁੰਦੀ, ਤੇ ਫਿਰ ਉਹ ਮਾਮਲੇ 'ਚ ਤੁਸੀਂ ਕੀ ਸੁਜੈਸਟ ਕਰੋਗੇ?
ਬਿਲਕੁਲ ਫਰੂਕੀ ਸਾਹਿਬ, ਇੱਕ ਤਾਂ ਸਭ ਤੋਂ ਪਹਿਲਾਂ ਤੁਹਾਨੂੰ ਆਪਣੇ ਸਰੀਰ ਲਈ ਟਾਈਮ ਕੱਢਣਾ ਪਵੇਗਾ। ਜਿਹੜਾ ਬੰਦਾ ਆਪਣੇ ਸਰੀਰ ਲਈ ਟਾਈਮ ਨਹੀਂ ਕੱਢ ਸਕਦਾ, ਉਹ ਬੰਦਾ ਫਿਰ ਉਹਨੂੰ ਸਤਿ ਸ੍ਰੀ ਅਕਾਲ ਹੀ ਹੈ। ਦੇਖੋ, ਜੇ ਤੁਸੀਂ ਰੁੱਤ ਦਾ ਮੇਵਾ, ਹਰੇਕ ਰੁੱਤ ਦੀ ਸਬਜ਼ੀ, ਹਰੇਕ ਰੁੱਤ ਦਾ ਫਰੂਟ ਤੁਸੀਂ ਖਾਣਾ ਸ਼ੁਰੂ ਕਰ ਦਿਓ ਤੇ ਤੁਹਾਨੂੰ ਡਾਕਟਰ ਲੱਭਣ ਦੀ ਜ਼ਰੂਰਤ ਨਹੀਂ ਹੈ। ਅਸੀਂ ਡਾਕਟਰ ਕੋਲ ਜਾ ਕੇ ਪੰਜ ਹਜ਼ਾਰ ਵੀ ਪੇ ਕਰ ਆਉਂਦੇ ਚੁੱਪ ਕਰਕੇ, ਪਰ ਸਬਜ਼ੀ ਵਾਲੇ ਨਾਲ ਜਾਂ ਫਰੂਟ ਵਾਲੇ ਨਾਲ ਦਸ ਵੀਹ ਰੁਪਏ ਕਿਲੋ ਪਿੱਛੇ ਰੋਲਾ ਪਾ ਕੇ ਛੱਡ ਕੇ ਆ ਜਾਂਦੇ। ਇਸ ਤਰ੍ਹਾਂ ਹੀ ਹੈ। ਔਰ ਇਸ ਸੰਘਾੜੇ ਦੀ ਮੈਂ ਗੱਲ ਕਰਾਂ, ਮਾਤਰ ਚਾਲੀ ਰੁਪਏ ਕਿਲੋ ਆ, ਜ਼ਿਆਦਾ ਮਹਿੰਗੇ ਵੀ ਨਹੀਂ, ਇਹ ਤੇ ਰੋਲਾ ਪਾਉਣ ਦੀ ਲੋੜ ਨਹੀਂ। ਸਭ ਤੋਂ ਪਹਿਲਾਂ ਮੈਂ ਸਲਾਹ ਇਹ ਦਊਂਗਾ ਕਿ ਸੰਘਾੜੇ ਲਿਆ ਕੇ ਘਰੇ ਵਰਤਣੇ ਸ਼ੁਰੂ ਕਰ ਦਿਓ, ਰਿਜ਼ਲਟ ਬਹੁਤ ਵਧੀਆ।
ਕਿਵੇਂ ਖਾਧੇ, ਹੋਰ ਕੀ ਢੰਗ ਹੈਗਾ ਜਿਸ ਤੋਂ ਇਲਾਵਾ ਹੋਰ ਕਿਵੇਂ ਖਾਧੇ ਜਾ ਸਕਦੇ?
ਇਹਨੂੰ ਇਹਦੇ ਅਲੱਗ-ਅਲੱਗ ਆ, ਇਹਦਾ ਆਟਾ ਵੀ ਮਿਲ ਜਾਂਦਾ, ਆਟਾ ਵੀ ਤੁਸੀਂ ਖਾ ਸਕਦੇ ਹੋ, ਯੂਜ਼ ਕਰ ਸਕਦੇ ਹੋ। ਇਹਨੂੰ ਬੋਇਲ ਕਰਕੇ ਨਮਕ ਲਾ ਕੇ ਵੀ ਖਾ ਸਕਦੇ ਹੋ, ਨਿੰਬੂ ਲਾ ਕੇ ਵੀ ਖਾ। ਪਰ ਜਿਹੜਾ ਸਭ ਤੋਂ ਵਧੀਆ ਤਰੀਕਾ, ਜਿਹਨੇ ਸਭ ਤੋਂ ਵਧੀਆ ਰਿਜ਼ਲਟ ਲੈਣਾ, ਆਪਣੀ ਬਾਡੀ ਨੂੰ ਪੂਰਾ ਜਿਵੇਂ ਕਹਦਾ ਕਿ ਸਟਰੋਂਗ ਕਰਨਾ, ਜਿਹਨੇ ਆਪਦੀ ਬਾਡੀ ਦਾ ਨਜ਼ਾਰਾ ਚਾਲੀ ਸਾਲ ਦੀ ਉਮਰ 'ਚ ਵੀਹ ਸਾਲ ਵਾਲਾ ਲੈਣਾ, ਤਾਂ ਉਹਨੇ ਇਸ ਤਰੀਕੇ ਨਾਲ ਵਰਤਣਾ। ਤੇ ਫਿਰ ਵੀ ਜੇ ਤੁਹਾਨੂੰ ਕਿਤੇ ਜ਼ਰੂਰਤ ਪੈਂਦੀ ਆ ਕਿ ਜਿਹੜਾ ਕਹਿੰਦਾ ਵੀ ਨਹੀਂ ਯਾਰ ਮੈਂ ਤਾਂ ਬਿਲਕੁਲ ਹੀ ਨਹੀਂ ਕੁਛ ਵੀ ਵਰਤ ਸਕਦਾ, ਕਰ ਸਕਦਾ, ਫਿਰ ਉਹਨਾਂ ਲਈ ਨਾਗੀ ਕਟਾਰੀਆ ਇਲੈਕਟ੍ਰੋਹੋਮਿਓਪੈਥੀ ਸੇਵਾ 'ਚ ਹਾਜ਼ਰ ਆ। ਉਹਨਾਂ ਵਾਸਤੇ ਫਿਰ ਸਰਦੀਆਂ ਵਾਲਾ ਬ੍ਰਹਮਾਸਤਰ ਤਿਆਰ ਆ।
ਸਰਦੀਆਂ ਵਾਲਾ ਬ੍ਰਹਮਾਸਤਰ ਮਤਲਬ?
ਬਿਲਕੁਲ ਜੀ, ਬਿਲਕੁਲ। ਪਹਿਲੋਂ ਆਪਾਂ ਦੇ ਰਹੇ ਸੀ ਗਰਮੀ ਦਾ, ਕਿਉਂਕਿ ਸਰ ਜਿਵੇਂ ਚਾਰ ਤਰ੍ਹਾਂ ਦੀਆਂ ਰੁੱਤਾਂ ਹੁੰਦੀਆਂ, ਗਰਮੀ, ਸਰਦੀ, ਪਤਝੜ, ਹਰਿਆਵਲ। ਇਸ ਤਰ੍ਹਾਂ ਹੀ ਜਿਹੜਾ ਪਹਿਲੋਂ ਸਾਡਾ ਬ੍ਰਹਮਾਸਤਰ ਚੱਲਦਾ ਸੀ ਉਸ ਗਰਮੀ ਦੇ ਹਿਸਾਬ ਨਾਲ ਚੱਲਦਾ ਸੀ। ਹੁਣ ਅਸੀਂ ਸਰਦੀ ਦੇ ਹਿਸਾਬ ਨਾਲ ਬ੍ਰਹਮਾਸਤਰ ਬਣਾਇਆ ਹੋਇਆ, ਕਿਉਂਕਿ ਮੌਸਮ ਦੇ ਵਿੱਚ ਹਵਾ ਵਿੱਚ ਆਕਸੀਜਨ ਲੈਵਲ ਘੱਟ ਜਾਂਦਾ, ਸਾਡੀ ਬਾਡੀ 'ਚ ਵੀ ਘੱਟ ਜਾਂਦਾ। ਕਿਹੜੇ ਤਰੀਕੇ ਨਾਲ ਅਸੀਂ ਆਪਦੀ ਆਕਸੀਜਨ ਪ੍ਰੋਪਰ ਬਾਡੀ 'ਚ ਭਰ ਭਰਪੂਰ ਕਰ ਸਕਦੇ, ਕਿਹੜੇ ਤਰੀਕੇ ਨਾਲ ਬਲੱਡ ਸਰਕਲ ਸਹੀ ਕਰ ਸਕਦੇ ਹਾਂ, ਕਿਹੜੇ ਤਰੀਕੇ ਨਾਲ ਸਾਡੀ ਬਾਡੀ 'ਚ ਵਾਤ ਰੋਗ ਨਾ ਵਿਗੜੇ, ਪਿੱਤ ਨੂੰ ਬੈਲੈਂਸ ਕੀਤਾ ਜਾਵੇ, ਕਫ ਨੂੰ ਬੈਲੈਂਸ ਕੀਤਾ ਜਾਵੇ, ਉਹਦੇ ਮੁਤਾਬਕ ਅਸੀਂ ਨਿਊ ਬ੍ਰਹਮਾਸਤਰ ਜਿਹੜਾ ਤਿਆਰ ਕਰਕੇ ਦਿੰਦੇ ਹਾਂ।
ਜੀ ਜੀ ਜੀ। ਚਲੋ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਸਾਰੀ ਜਾਣਕਾਰੀ ਦੇਣ ਵਾਸਤੇ ਤੇ ਇਹ ਨੁਸਖਾ ਫਾਰਮੂਲਾ ਸਾਡੇ ਨਾਲ ਸਾਂਝਾ ਕਰਨ ਵਾਸਤੇ। ਅੱਛਾ ਕਟਾਰੀਆ ਸਾਹਿਬ, ਡਾਕਟਰ ਸਾਹਿਬ, ਜੇਕਰ ਮਿਲਣਾ ਹੋਵੇ, ਮਿਲਣ ਦਾ ਕੀ ਢੰਗ ਹੈ?
ਬਿਲਕੁਲ ਜੀ ਬਿਲਕੁਲ, ਮਿਲਣ ਦਾ ਬੜਾ ਹੀ ਸਿੰਪਲ ਸਾਦਾ ਢੰਗ ਆ ਜੀ। ਆਪਣੀਆਂ ਦੋ ਬ੍ਰਾਂਚਾਂ ਨੇ ਜੀ, ਇੱਕ ਜੀਰਕਪੁਰ ਦੇ ਵਿੱਚ ਔਰ ਇੱਕ ਆਪਣੀ ਬ੍ਰਾਂਚ ਹੈਗੀ ਆ jalandhar ਦੇ ਵਿੱਚ। ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ ਤੱਕ ਅਸੀਂ ਆਹ jalandhar ਦੇ ਵਿੱਚ ਮਿਲਦੇ ਹਾਂ ਜੀ ਤੁਹਾਨੂੰ, Garha road Taj market bus stand ਦੇ ਕੋਲੇ, ਠੀਕ ਹੈ ਜੀ, ਨੇੜੇ ਬੱਸ ਸਟੈਂਡ ਵਾ। ਔਰ ਸ਼ਨੀਵਾਰ ਫਿਜ਼ੀਕਲ ਓਪੀਡੀ ਜਿਹੜੀ ਹੁੰਦੀ ਆ ਉਹ ਜੀਰਕਪੁਰ ਹੁੰਦੀ ਆ, ਔਰ ਜਿਹੜੀ ਡਿਜੀਟਲ ਓਪੀਡੀ ਆ ਉਹ ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ ਤੱਕ ਜੀਰਕਪੁਰ ਦੇ ਵਿੱਚ ਚੱਲਦੀ ਆ। ਔਰ ਸ਼ਨੀਵਾਰ ਜੀਰਕਪੁਰ ਆਪਾਂ ਸਕਾਈਨੈਟ ਟਾਵਰ ਨੇੜੇ ਏਕੇਐਮ ਰਿਜ਼ੋਰਟ ਪਟਿਆਲਾ ਰੋਡ ਦੇ ਵਿੱਚ ਸਵੇਰੇ ਗਿਆਰਾਂ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਮਿਲਦੇ ਹਾਂ ਔਰ ਅਪਾਇੰਟਮੈਂਟ ਲੈਣੀ ਬੜੀ ਜ਼ਰੂਰੀ ਹੈ ਕਿਉਂਕਿ ਪੰਦਰਾਂ ਪੇਸ਼ੈਂਟ ਤੋਂ ਵੱਧ ਅਸੀਂ ਪੇਸ਼ੈਂਟ ਨਹੀਂ ਦੇਖਦੇ।
ਜੀ ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਅੱਛਾ ਡਾਕਟਰ ਸਾਹਿਬ, ਫਿਰ ਇੱਕ ਵਾਰ ਜਿਹੜਾ ਹੈ ਸਾਨੂੰ ਫੇਰ ਢੰਗ ਦੁਹਰਾ ਦਿਓ, ਜਿਸ ਤਰੀਕੇ ਨਾਲ ਇਹ ਖਾਣਾ ਹੈ, ਜਿਸ ਤਰੀਕੇ ਨਾਲ ਅਸੀਂ ਕਹਿ ਲਈਏ ਕਿ ਇਹਦਾ ਇਸਤੇਮਾਲ ਕਰਨਾ ਹੈ। ਪਹਿਲਾਂ ਜਿਸ ਤਰੀਕੇ ਨਾਲ ਸੰਘਾੜਾ ਅਸੀਂ ਰੱਖ ਲਿਆ।
ਬਿਲਕੁਲ ਜੀ ਬਿਲਕੁਲ। ਇੱਕ ਚੀਜ਼ ਹੋਰ ਆ, ਹੁਣ ਸ਼ੂਗਰ ਵਾਲੇ ਪੇਸ਼ੈਂਟ ਡਰਨ ਨਾ ਕਿ ਸ਼ਹਿਦ ਮਿੱਠਾ ਹੈ, ਨੈਚੁਰਲ ਆ, ਉਹਨਾਂ ਸ਼ੂਗਰ ਵੀ ਕੰਟਰੋਲ ਰਹੇਗਾ। ਜੇ ਮਾੜਾ ਜਿਹਾ ਵੱਧਦਾ ਵੀ ਨਾ ਲੈਵਲ, ਉਹ ਕੰਟਰੋਲ ਹੋ ਜਾਏਗਾ। ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਲਿਆ,
ਠੀਕ ਹੈ,
ਲਓ ਜੀ, ਠੀਕ ਹੈ। ਇਹ ਤਾਂ ਇਹ ਦੱਸਾਂ ਵੀ ਫਰੂਕੀ ਸਾਹਿਬ ਕੀ ਬਣ ਗਿਆ, ਜਿਵੇਂ ਆਪਾਂ ਗੋਲ ਗੱਪਿਆਂ ਦੇ ਵਿੱਚ ਪਹਿਲੋਂ ਪਾਈ ਚਟਨੀ, ਫਿਰ ਪਾਇਆ ਪਿਆਜ਼, ਫਿਰ ਪਾਇਆ ਪਾਣੀ, ਇਸ ਤਰ੍ਹਾਂ ਸੰਘਾੜੇ ਉੱਪਰ ਪਾਇਆ ਸ਼ਹਿਦ, ਫਿਰ ਪਾਈ ਕਾਲੀ ਮਿਰਚ, ਫਿਰ ਇਹਨੂੰ ਸਲਾਈਵਾ ਪਹਿਲੋਂ ਬਣ ਗਿਆ ਮੂੰਹ 'ਚ। ਹੁਣ ਆਪਾਂ ਆਹ ਦੇਖੋ, ਆਹ ਕਿਆ ਮੈਂ ਨਾ ਨਜ਼ਾਰਾ,
ਟੇਸਟ ਵੀ ਬੜਾ ਵਧੀਆ ਜੀ। ਹੂੰ ਪਰ ਸੌ ਗ੍ਰਾਮ ਦੋ ਸੌ ਗ੍ਰਾਮ ਤੋਂ ਵੱਧ ਨਹੀਂ ਖਾਣਾ।
ਬਸ ਦੋ ਸੌ ਗ੍ਰਾਮ ਇੱਕ ਦਿਨ 'ਚ ਖਾ ਸਕਦੇ।
ਜੀ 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 ਬਹੁਤ ਬਹੁਤ ਸ਼ੁਕਰੀਆ ਜੀ ਡਾਕਟਰ ਸਾਹਿਬ ਸਾਰੀ ਗੱਲਬਾਤ ਲਈ ਔਰ ਜਾਣਕਾਰੀ ਦੇਣ ਵਾਸਤੇ ਡਾਕਟਰ ਕਟਾਰੀਆ ਜੀ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ ਹਕੀਕਤ ਟੀਵੀ ਦਾ ਔਰ ਧੰਨਵਾਦ ਸਾਰੇ ਦਰਸ਼ਕਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ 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 ਸੋ ਇਹ ਸਨ ਡਾਕਟਰ ਗੁਰਬਖਸ਼ ਸਿੰਘ ਨਾਗੀ ਤੇ ਡਾਕਟਰ ਕਰਨ ਕਟਾਰੀਆ ਸਾਹਿਬ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਅਸੀਂ ਸਰਦੀਆਂ ਦੇ ਵਿੱਚ ਜੇਕਰ ਸੰਘਾੜਿਆਂ ਦਾ ਇਸਤੇਮਾਲ ਇਸ ਢੰਗ ਨਾਲ ਸ਼ਹਿਦ ਲਾ ਕੇ, ਕਾਲੀ ਮਿਰਚ ਲਾ ਕੇ ਖਾਣਾ ਸ਼ੁਰੂ ਕਰ ਦਿਆਂਗੇ ਤਾਂ ਮੈਨੂੰ ਲੱਗਦਾ ਕਿ ਫਿਰ ਜਿਵੇਂ ਡਾਕਟਰ ਸਾਹਿਬ ਨੇ ਕਿਹਾ ਹੈ ਕਿ ਉਹ ਸਰੀਰ 'ਚੋਂ ਸੱਤਵੇਂ ਦਿਨ ਚੰਗਿਆੜੇ ਨਿਕਲਣੇ, ਪਾਵਰ ਵਾਲੇ, ਤਾਕਤ ਵਾਲੇ, ਕਮਜ਼ੋਰੀ ਕਿਤੇ ਨਾਮੋ ਨਿਸ਼ਾਨ ਹੈ ਜਿਹੜਾ ਉਹ ਤੁਸੀਂ ਇਹ ਸੋਚੋਗੇ ਵੀ ਕਿਸ ਵੇਲੇ ਮੈਂ ਕਦੋਂ, ਤੁਹਾਡੇ ਧਿਆਨ 'ਚ ਵੀ ਨਹੀਂ ਆਉਣੀ ਕਿ ਅਸੀਂ ਕਮਜ਼ੋਰ ਵੀ ਹੁੰਦੇ ਸੀ। ਫਿਲਹਾਲ ਮੇਰੀ ਚੇਤਾਵਨੀ, ਮੇਰੀ ਸਲਾਹ, ਮੇਰਾ ਮਸ਼ਵਰਾ ਤੁਹਾਨੂੰ ਇਹੀ ਹੈ ਕਿ ਕੋਈ ਵੀ ਨੁਸਖਾ, ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਤੁਸੀਂ ਸੰਬੰਧਿਤ ਡਾਕਟਰਸ ਨਾਲ ਵੀ ਗੱਲਬਾਤ ਕਰ ਸਕਦੇ ਹੋ। ਫੋਨ ਨੰਬਰ ਅਸੀਂ ਦੇ ਦਿੱਤਾ ਹੈ, ਉਸ ਨੰਬਰ ਦੇ ਉੱਤੇ ਕਾਲ ਕਰਕੇ। ਪਰ ਤੁਸੀਂ ਅਗਰ ਇੱਥੇ ਫੋਨ ਕਾਲ ਜਾਂ ਇਹਨਾਂ ਦਾ ਮਸ਼ਵਰਾ ਨਹੀਂ ਵੀ ਲੈਣਾ ਤਾਂ ਆਪਣੇ ਨੇੜਲੇ vaid ਹਕੀਮ ਡਾਕਟਰ ਨਾਲ ਤੁਸੀਂ ਇਹਦਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਸਲਾਹ ਜਿਹੜੀ ਉਹ ਜ਼ਰੂਰ ਲੈਣੀ ਹੈ। ਧੰਨਵਾਦ।